ਲੱਖ ਸੱਠ ਹਜ਼ਾਰ ਕਰੋੜ ਦਾ ਬਜਟ ਹੈ ਜਿਹੜਾ ਕਿਸਾਨਾਂ ਲਈ ਐਲੋਕੇਟ ਕੀਤਾ ਦੋ ਹਜ਼ਾਰ ਛੱਬੀ ਦੇ ਵਿੱਚ ਮੋਦੀ ਸਰਕਾਰ ਨੇ। ਇਹਦੇ ਵਿੱਚ ਕਿਹੜੇ ਕਿਸਾਨਾਂ ਨੂੰ ਫਾਇਦਾ ਮਿਲੂਗਾ ਜਾਂ ਕੀ ਕੀ ਇਹਦੇ ਵਿੱਚ ਅਨਾਉਂਸ ਕੀਤਾ? ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ, ਇਹਨਾਂ ਨੇ A I Vistara programme launch ਕੀਤਾ ਹੈ, ਜਿਹਦੇ ਨਾਲ ਕੀ ਹੋਊਗਾ, A I the technology ਦੇ ਨਾਲ ਆਪਣੀ ਖੇਤੀ ਨੂੰ ਜੋੜਿਆ ਜਾਊਗਾ। ਜਿਵੇਂ ਕਿ ਆਪਾਂ ਨੂੰ ਪਤਾ ਚੱਲੂ ਕਿ ਇਸ ਟਾਈਮ ਇਹ ਵੈਦਰ ਹੈ ਤਾਂ ਆਪਾਂ ਨੂੰ ਇਹ ਸਪਰੇਅ ਕਰਨੀ ਚਾਹੀਦੀ ਹੈ ਜਾਂ ਆਪਾਂ ਨੂੰ ਇਹ ਸਪਰੇਅ ਕਰਨੀ ਚਾਹੀਦੀ ਹੈ ਜਾਂ ਆਪਾਂ ਨੂੰ ਇਹ ਬੀਜ ਪਾਉਣਾ ਚਾਹੀਦਾ। ਜਿਹਦੇ ਨਾਲ ਕੀ ਹੁੰਦਾ, ਇੱਕ ਤਾਂ ਕਿਸਾਨ ਦਾ ਜਿਹੜਾ ਕੋਸਟ ਹੈ, ਕੋਸਟ ਘਟੂਗੀ ਤੇ ਉਹਨਾਂ ਨੂੰ ਪਤਾ ਚੱਲੂ ਕਿ ਮੌਸਮ ਕਿਵੇਂ ਦਾ ਰਹਿਣੇ ਵਾਲਾ, ਤਾਂ ਅੱਗੇ ਉਹ ਆਪਣੀ ਸਪਰੇਅ ਨੂੰ ਉਸ ਅਕੋਰਡਿੰਗਲੀ ਪਲਾਨ ਕਰ ਸਕਦਾ। ਦੂਜਾ ਜਿਹੜਾ ਮੇਜਰ ਫਾਇਦਾ ਮਿਲਣਾ, ਉਹ ਜਿਹੜੇ ਕਾਜੂ ਦੀ ਖੇਤੀ ਕਰਦੇ ਨੇ ਜਾਂ ਜਿਹੜੇ ਕੋਕੋਨਟ ਦੀ ਖੇਤੀ ਕਰਦੇ ਨੇ, ਇਹ ਕਿਸਾਨ ਭਰਾਵਾਂ ਨੂੰ ਦੋਨਾਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਮਿਲਣਾ, ਕਿਉਂਕਿ ਸਰਕਾਰ ਨੇ ਜਿਹੜਾ ਆਪਣਾ ਇੱਕ ਲੱਖ ਤਰੇਹਠ ਹਜ਼ਾਰ ਕਰੋੜ ਦਾ ਬਜਟ ਰੱਖਿਆ, ਉਹਦੇ ਵਿੱਚ ਮੇਨ ਉਹਨਾਂ ਨੇ ਇਹੀ ਕ੍ਰੌਪ ਡਿਵਰਸੀਫਿਕੇਸ਼ਨ ਨੂੰ ਲੈ ਕੇ ਇਹੀ ਦੋ ਕ੍ਰੌਪਸ ਨੇ ਜਿਹੜੀਆਂ ਮੇਨਲੀ ਅਨਾਉਂਸ ਕੀਤੀਆਂ ਨੇ ਕਿ ਇਹਨਾਂ ਨੂੰ ਸਭ ਤੋਂ ਜ਼ਿਆਦਾ ਆਪਾਂ ਨੇ ਫਾਇਦਾ ਦੇਣਾ। ਤੀਜਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ, ਉਹ ਇਹ ਹੈ ਕਿ ਜਿਹੜਾ ਬਾਰਾਂ ਹਜ਼ਾਰ ਰੁਪਏ ਆਪਣੇ ਫਾਰਮਰਸ ਨੂੰ ਮਿਲਦਾ ਸੀ ਸਾਲ ਦਾ, ਉਹ ਕੰਟੀਨਿਊ ਰਹੂਗਾ, ਉਹ ਇੱਦਾਂ ਹੀ ਮਿਲਦਾ ਰਹੂਗਾ। ਚੌਥਾ, ਜੇ ਤੁਸੀਂ ਮਤਲਬ ਐਨੀਮਲ ਹਸਬੈਂਡਰੀ ਕਹਿੰਦੇ ਆ, ਜਿਹਨੂੰ ਆਪਾਂ ਕਹਿੰਦੇ ਆ ਵੀ ਪਸ਼ੂ ਪਾਲਣ ਕਹਿੰਦੇ ਆ, ਜੇ ਤੁਸੀਂ ਉਹ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਕੋਈ ਲੋਨ ਲੈਣਾ ਜਾਂ ਤੁਸੀਂ ਨੇ ਆਪਣੇ ਡੰਗਰਾਂ ਵਾਸਤੇ ਸ਼ੈੱਡ ਵਗੈਰਾ ਪਾਉਣਾ ਜਾਂ ਉਸ ਚੀਜ਼ ਨੂੰ ਵਧਾਉਣਾ, ਤਾਂ ਉਹਦੇ 'ਤੇ ਵੀ ਸਰਕਾਰ ਦਾ ਕਾਫੀ ਜ਼ਿਆਦਾ ਫੋਕਸ ਹੈ। ਉਹ 'ਤੇ ਤੁਹਾਨੂੰ ਲੋਨ ਲੈਣਾ ਕਾਫੀ ਜ਼ਿਆਦਾ ਸੌਖਾ ਰਹੂਗਾ। ਜਿਹੜੇ ਵੀ ਅੱਗੇ ਪਲੈਨਿੰਗ ਕਰ ਰਹੇ ਨੇ ਡੇਅਰੀ ਫਾਰਮ ਦਾ ਕੰਮ ਕਰਨੇ ਦਾ, ਉਹਨਾਂ ਲਈ ਵੀ ਵਧੀਆ, ਕਿਉਂਕਿ ਉਹਨਾਂ ਨੂੰ ਈਜ਼ੀ ਹੋਊਗਾ ਲੋਨ ਲੈ ਕੇ ਆਪਣਾ ਇਨਫਰਾਸਟਰਕਚਰ ਤਿਆਰ ਕਰਨਾ ਤੇ ਅੱਗੇ ਮੱਝਾਂ ਗਾਵਾਂ ਖਰੀਦ ਕੇ ਉਹਨਾਂ ਦਾ ਅੱਗੇ ਜਿਹੜਾ ਦੁੱਧ ਆ ਉਹਨੂੰ ਵੇਚਣੇ ਦੇ ਲਈ ਸਰਕਾਰ ਇਹਦੀ ਤੇ ਪੂਰੀ ਪਲੈਨਿੰਗ ਕਰ ਰਹੀ ਹੈ। ਤੋਂ ਬਾਅਦ ਜਿਹੜੀਆਂ ਵੂਮਨ ਐਂਟਰਪ੍ਰੈਨਿਓਰ ਨੇ ਜਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਜਿਹੜੀਆਂ ਮਹਿਲਾਵਾਂ ਖੇਤੀ ਕਰਦੀਆਂ ਨੇ, ਉਹਨਾਂ 'ਤੇ ਸਰਕਾਰ ਦਾ ਕਾਫੀ ਜ਼ਿਆਦਾ ਫੋਕਸ ਹੈ। ਜੇ ਤੁਹਾਡਾ ਫਾਰਮ ਹੈ ਜਾਂ ਤੁਹਾਡੀ ਖੇਤੀ ਹੈ, ਉਹ ਕਿਸੇ ਵੂਮਨ ਦੇ ਨਾਮ 'ਤੇ, ਜਿਵੇਂ ਤੁਹਾਡੀ ਮਦਰ ਦੇ ਨਾਮ 'ਤੇ ਹੋ ਗਿਆ, ਤੁਹਾਡੀ ਵਾਈਫ ਦੇ ਨਾਮ 'ਤੇ ਰਜਿਸਟਰਡ ਹੈ, ਤਾਂ ਉਹਦੇ 'ਤੇ ਸਰਕਾਰ ਤੁਹਾਨੂੰ ਜ਼ਿਆਦਾ Subsidy ਦੇਊ। ਜੇ ਤੁਸੀਂ ਕੋਈ ਵੀ ਸਰਕਾਰ ਦੀ ਸਕੀਮ ਅਵੇਲ ਕਰਨਾ ਚਾਹੁੰਦੇ ਹੋ, ਚਾਹੇ ਆਪਾਂ ਹਾਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਪਸ਼ੂ ਪਾਲਣ ਦੇ ਰਿਲੇਟਡ ਤੁਸੀਂ ਲਓਗੇ, ਜੇ ਤੁਹਾਡੇ ਕੋਲ ਵੂਮਨ ਐਂਟਰਪ੍ਰੈਨਿਓਰ ਹੈ ਤੇ ਮੀਨਸ ਜਿਵੇਂ ਤੁਹਾਡੀ ਮਾਤਾ ਹੋ ਗਈ ਜਾਂ ਤੁਹਾਡੀ ਵਾਈਫ ਹੋ ਗਈ, ਇਹਨਾਂ ਦੇ ਨਾਮ 'ਤੇ ਨੇ ਸਾਰਾ ਲੋਨ ਵਗੈਰਾ ਚੱਲ ਰਿਹਾ, ਤਾਂ ਇਹਦੇ 'ਤੇ ਸਰਕਾਰ ਤੁਹਾਨੂੰ ਐਡੀਸ਼ਨਲ Subsidy ਤੇ ਸਪੋਰਟ ਦਊਗੀ ਤਾਂ ਕਿ ਵੂਮਨ ਐਂਟਰਪ੍ਰੈਨਿਓਰ ਵੀ ਅੱਗੇ ਵੱਧ ਸਕਣ। ਮੇਨ ਮੇਨ ਬਜਟ ਦੇ ਵਿੱਚ ਇਹੀ ਆ। ਬਾਕੀ ਗੱਲ ਕਰੀਏ ਪੰਜਾਬ ਦੇ ਕਿਸਾਨਾਂ ਲਈ ਕੋਈ ਜ਼ਿਆਦਾ ਇਸ 'ਚ ਆਇਆ ਨਹੀਂ, ਕਿਉਂਕਿ ਨਾ ਤਾਂ ਆਪਣੇ ਕਿਸਾਨ ਦੇ ਕਿਸਾਨ ਭਰਾ ਕੈਸ਼ੂ ਦੀ ਖੇਤੀ ਕਰਦੇ ਨੇ ਤੇ ਨਾ ਹੀ ਆਪਾਂ ਕੋਕੋਨਟ ਦੀ ਖੇਤੀ ਕਰਦੇ ਹਾਂ, ਤਾਂ ਇਹਦੇ ਵਿੱਚੋਂ ਆਪਾਂ ਨਿਕਲ ਸਕਦਾ। ਜਿਹੜਾ ਆਪਾਂ ਮੇਨ ਬੈਨੀਫਿਟ ਲੈ ਸਕਦੇ ਹਾਂ, ਉਹ ਐਨੀਮਲ ਹਸਬੈਂਡਰੀ ਜਿਵੇਂ ਮੀਨਸ ਪਸ਼ੂ ਪਾਲਣ ਤੋਂ ਹੀ ਆਪਾਂ ਲੈ ਸਕਦੇ ਹਾਂ। ਤਾਂ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਦਸ ਹਜ਼ਾਰ ਸਾਡੇ ਸਬਸਕ੍ਰਾਈਬਰ ਹੋਣੇ ਵਾਲੇ ਨੇ। ਧੰਨਵਾਦ।